ਮਾਨਯੋਗ ਪੰਜਾਬ ਸਰਕਾਰ ਵੱਲੋਂ ਨਸ਼ਾ ਵਿਰੋਧੀ ਸ਼ੁਰੂਆਤ ਜਿਹੜੀ ਬੜੇ-ਬੜੇ ਪੱਧਰ ਤੇ ਕੀਤੀ ਗਈ ਹੈ ਜੇਹਦੀ ਲੜੀ ਦੇ ਵਿੱਚ ਮਾਨਯੋਗ ਡੀਪੀ ਪੰਜਾਬ ਸ਼੍ਰੀ ਗੌਰਵਯਾਦ ਜੀ ਤੇ ਨਸ਼ਾ ਨਿਰਦੇਸ਼ ਸ਼ੇਡ ਕਪੂਰਥਲਾ ਪੁਲਿਸ ਵੱਲੋਂ ਨਸ਼ਾ ਦੇ ਖਿਲਾਫ ਇੱਕ ਵੱਡੀ ਵਿਰੁੱਧ ਨਸ਼ਾ ਦੇ ਖਿਲਾਫ ਜਿਹੜੀ ਉਦੀ ਸ਼ੁਰੂਆਤ ਜਿਹੜੀ ਕੀਤੀ ਹੈਗੀ ਹੈ ਆ ਨਸ਼ਾ ਦੇ ਖਿਲਾਫ ਲੜਾਈ ਦੇ ਵਿੱਚ ਅਸੀਂ ਵੱਡੇ ਪੱਧਰ ਤੇ ਜਿਹੜੇ ਐਨਡੀਪੀਐਸ ਐਕਟ ਦੇ ਤਹਿਤ ਸਖਤ ਤਰਾਮਾ ਤਹਿਤ ਜਿਹੜੇ ਮੁਕਦਮੇ ਦਰਜ ਕੀਤੇ ਹਨ ਤੇ ਬੜੀ ਵੱਡੀ ਤਾਦਾਦ ਤੇ ਅਸੀਂ ਜਿਹੜੇ ਡਰੱਗਸ ਸਮਗਲਰਸ ਤੇ ਪੈਡਲਰਸ ਤੋਂ ਬਾਰੇ ਅਸੀਂ ਫੜੇ ਹਨ। ਕੁੱਲ 1 ਮਾਰਚ 2025 ਤੋਂ ਲੈ ਕੇ ਹੁਣ ਤੱਕ 166 ਮੁਕੰਦਮੇ ਐਨਡੀਪੀਐਸ ਐਕਟ ਦੇ ਤਹਿਤ ਵੱਖ-ਵੱਖ ਦੇ ਸਖਤ ਧਾਰਾਾਂਾ ਤਹਿਤ ਅਸੀਂ ਦਰਜ ਕੀਤੇ ਹਨ। ਜੇ ਤੇ ਵਿੱਚ ਅਸੀਂ ਤਕਰੀਬਨ 100 90 ਜਿਹੜੇ ਡਰੱਗਸ ਸਮਗਲਰਸ ਅਤੇ ਪੈਡਲਰਸ ਹੈ ਉਹਨਾਂ ਨੂੰ ਅਸੀਂ ਜਿਹੜੇ ਸਖਤ ਧਾਰਾਾਂਾ ਤਹਿਤ ਜਿਹੜਾ ਦਰਜ ਕੀਤਾ ਹੈਗੇ ਹੈ ਤੇ ਇਸੇ ਅਰਸੇ ਦੇ ਦੌਰਾਨ ਜਿਹੜਾ 21 ਦੋਸ਼ੀ ਨਸ਼ਾ ਦੇ ਜਿਹੜੇ ਮੁਕਦਮੇ ਦੇ ਤਹਿਤ ਦੋਸ਼ੀ ਨੇ ਉਹਨਾਂ ਨੂੰ 21 ਦੋਸ਼ੀਆਂ ਨੂੰ ਅਸੀਂ ਜਿਹੜੀ ਮਾਨਯੋਗ ਕੋਰਟ ਦੇ ਤਹਿਤ ਜਿਹੜੀ ਸਜ਼ਾ ਵੀ ਕਰਾਈ ਹੈਗੀ ਹੈ ਜਿਹੜੀ ਇਸ 166 ਮੁਕਦਮੇ ਦਰਜ ਕੀਤੇ ਹਨ ਇਹਦੇ ਵਿੱਚ ਕੁੱਲ ਰਿਕਵਰੀ ਹੈਰੋਇਨ ਦੀ 1 ਕਿਲੋ 771 ਗ੍ਰਾਮ 9607 ਨਸ਼ੀਲੀ ਗੋਲੀਆਂ 3 ਕਿਲੋ 500 ਗ੍ਰਾਮ ਅਫੀਮ 500 ਗ੍ਰਾਮ ਗਾਂਜਾ 160 ਗ੍ਰਾਮ ਜਿਹੜਾ ਨਸ਼ੀਲਾ ਪਾਊਡਰ 118000 ਰੁਪਏ ਜਿਹੜਾ ਡਰਗਮਨੀ 15 ਜਿਹੜੇ ਵਹੀਕਲ ਬਗੈਰ ਰਜਿਸਟ੍ਰੇਸ਼ਨ ਦੇ ਜਾਂ ਜਿਹੜੇ ਨਸ਼ੇ ਦੇ ਤਸਕਰੀ ਦੇ ਕੰਮ ਚ ਜਿਹੜੇ ਵਰਤੇ ਗਏ ਹਨ ਉਹਨਾਂ ਦੀ ਰਿਕਵਰੀ ਕੀਤੀ ਗਈ ਹੈ ਤੇ ਇਹਦੀ ਲੜੀ ਦੇ ਤਹਿਤ ਹੀ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਦੀ ਪ੍ਰਾਪਰਟੀ ਜਿਹੜੀ ਜ਼ਬਤ ਕਰਨ ਦੀ ਜਿਹੜੀ ਕਾਰਵਾਈ ਚੱਲ ਰਹੀ ਹੈ ਜਿਹਦੇ ਵਿੱਚ 1 ਮਾਰਚ ਤੋਂ ਬਾਅਦ 7 ਕੇਸ ਜਿਹੜੇ ਉਹ ਕੰਪੀਟੈਂਟ 14 ਉਹ ਅਸੀਂ ਬਣਾ ਕੇ ਭੇਜਿਆ ਦਿੱਲੀ ਤਾਂ ਜੋ ਉਹਨਾਂ ਦੀ ਪ੍ਰਾਪਰਟੀ ਜਿਹੜੀ ਆ ਫ੍ਰੀਜ਼ ਕਰਾ ਸਕੀਏ ਪਿਛਲੇ 5 ਹਫਤੇਾਂ ਦੇ ਵਿੱਚ ਅਸੀਂ 2 ਕਰੋੜ 28 ਲੱਖ ਰੁਪਏ ਦੀ ਜਿਹੜੀ ਪ੍ਰਾਪਰਟੀ ਹੈ ਉਹ ਅਸੀਂ ਆਲਰੇਡੀ ਫ੍ਰੀਜ਼ ਕਰਾ ਚੁੱਕੇ ਆ ਬਾਕੀ ਤਕਰੀਬਨ 3 ਕਰੋੜ ਰੁਪਏ ਦੀ ਪ੍ਰਾਪਰਟੀ ਜਿਹੜੀ ਆ ਆਲਰੇਡੀ ਫ੍ਰੀਜ਼ਿੰਗ ਦੇ ਲਈ ਪੈਂਡਿੰਗ ਹੈਗੀ ਹੈ ਇਦਾਂ ਦੇ ਕਾਫੀ ਕੇਸਿਸ ਹੈਗੇ ਆ ਜਿਹਦੇ ਵਿੱਚ ਐਨਡੀਪੀਐਸ ਐਕਟ ਦੇ ਦੋਸ਼ੀ ਸਜ਼ਾ ਹੋ ਜਾਂਦੇ ਹਨ ਜਿੱਥੇ ਸਜ਼ਾ ਹੋ ਜਾਂਦੀ ਹੈ ਉਹ ਜਿਹੜਾ ਫ੍ਰੀਜ਼ਿੰਗ ਵਾਲਾ ਕੇਸ ਹੈਗਾ ਹੈ ਉਹ ਸਾਡੇ ਵੱਲੋਂ ਫੋਰ ਫੀਚਰ ਲਈ ਜਿਹੜੀ ਪ੍ਰਾਪਰਟੀ ਹੈਗੀ ਹੈ ਉਹ ਜ਼ਬਤ ਕਰਾਉਣ ਲਈ ਅਸੀਂ ਉਹ ਕੇਸ ਆਲਰੇਡੀ ਅਸੀਂ ਦਿੱਲੀ ਨੂੰ ਮੁਕ ਕੀਤੇ ਹਨ ਉਮੀਦ ਹੈ ਜਲਦੀ ਹੀ ਉਹਨਾਂ ਦੀ ਪ੍ਰਾਪਰਟੀ ਜ਼ਬਤ ਕਰਾਉਣ ਦੇ ਆਰਡਰ ਅਸੀਂ ਜਿਹੜਾ ਰਿਸੀਵ ਕਰਕੇ ਇਹਨਾਂ ਦੀ ਨਸ਼ਾ ਤਸਕਰਾਂ ਦੀ ਜਿਹੜੀ ਪ੍ਰਾਪਰਟੀ ਹੈਗੀ ਹੈ ਜਿਨ੍ਹਾਂ ਨੇ ਉਹਨਾਂ ਨੇ ਗਲਤ ਤਰੀਕੇ ਨਾਲ ਜਾਂ ਨਜਾਇਜ਼ ਪੈਸੇ ਨਾਲ ਜਿਹੜੀ ਬਣਾਈ ਹੈ ਉਹਨੂੰ ਅਸੀਂ ਉਹਦੀ ਨਿਲਾਮੀ ਵੀ ਕਰਾਵਾਂਗੇ ਇਹਦੀ ਲੜੀ ਦੇ ਵਿੱਚ ਹੀ 30 ਅਸੀਂ ਪ੍ਰੋਕਲੇਮਡ ਆਫੈਂਡਰ ਜਾਂ ਐਬਸਕੰਡਰਸ ਐਨਡੀਪੀਐਸ ਐਕਟ ਕੇ ਜੋ ਜਿਨ੍ਹਾਂ ਨੂੰ ਅਸੀਂ ਭਗੌੜੇ ਕਹਿੰਦੇ ਆ 30 ਦੋਸ਼ੀਆਂ ਨੂੰ ਅਸੀਂ ਪਿਛਲੇ 5 ਹਫ਼ਤਿਆਂ ਚ ਜਿਹੜਾ ਅਰੈਸਟ ਕੀਤਾ ਹੈ ਆ ਨਸ਼ਾ ਦੇ ਜਿਹੜੀ ਲੜਾਈ ਦੇ ਵਿੱਚ ਇੱਕ ਬੜਾ ਵੱਡੀ ਸਫਲਤਾ ਸਾਡੀ ਕਾਰਨ ਇਹ ਹੈਗਾ ਕਿ ਲੋਕਾਂ ਵੱਲੋਂ ਆਮ ਲੋਕਾਂ ਵੱਲੋਂ ਆ ਜਿਹੜਾ ਕਾਫੀ ਜ਼ਿਆਦਾ ਸਾਨੂੰ ਸਪੋਰਟ ਮਿਲ ਰਿਹਾ ਹੈ ਆ ਹਰ ਮੁਹੱਲੇ ਦੇ ਵਿੱਚ ਹਰ ਪਿੰਡ ਦੇ ਵਿੱਚ ਇੱਕ ਜਿਹੜੀ ਵਾਰਡ ਲੈਵਲ ਤੇ ਪਿੰਡ ਲੈਵਲ ਜਿਹੜੀ ਵਿਲੇਜ ਲੈਵਲ ਡਿਫੈਂਸ ਕਮੇਟੀ ਬਣਾਈਆਂ ਗਈਆਂ ਜਿਹੜੀ ਕਿ ਪੂਰੀ ਮੁਕੰਮਲ ਤਰੀਕੇ ਨਾਲ ਪੁਲਿਸ ਨਾਲ ਤਾਲਮੇਲ ਕਰਕੇ ਨਿਗਰਾਨੀ ਕਰ ਰਹੀ ਹੈ ਤੇ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ ਤਾਂ ਜੋ ਉਹਨੇ ਮੋਹੱਲੇ ਆ ਬੋਰਡ ਦੇ ਵਿੱਚ ਜਿਹੜੇ ਨਸ਼ਿਆ ਨਾ ਵਿਕ ਸਕੇ। ਇਹਦੀ ਲੜੀ ਦੇ ਵਿੱਚ ਕਿਉਂਕਿ ਕਾਫੀ ਇਸ ਨਸ਼ੇ ਦੇ ਕਾਰੋਬਾਰ ਦੇ ਵਿੱਚ ਕਾਫੀ ਆਪਣੇ ਜਿਹੜੇ ਨੌਜਵਾਨ ਨੇ ਉਹਦੀ ਚਪੇਟ ਚ ਆ ਜਾਂਦੇ ਹਨ ਜਿਹੜੇ ਕਿ ਨਸ਼ਾ ਤਸਕਰੀ ਨਹੀਂ ਕਰਦੇ ਪਰ ਸੇਵਨ ਜ਼ਰੂਰ ਕਰਦੇ ਹਨ ਤੇ ਉਹਨਾਂ ਨੂੰ ਵੀ ਵਾਪਸ ਸਮਾਜ ਦੇ ਵਿੱਚ ਸ਼ਾਮਿਲ ਕਰਨਾ ਤੇ ਡੀ ਐਡਿਕਟ ਕਰਾਉਣਾ ਵੀ ਸਾਡਾ ਜਿਹੜਾ ਟੀਚਾ ਹੈਗਾ ਤੇ ਇਸ ਮਹਿੰਦੇ ਤਹਿਤ 19 ਜਿਹੜੇ ਇੰਦਾ ਦੇ ਅ ਡਰਗ ਕੰਜ਼ਿਊਮਰਸ ਜੋ ਕਿ ਵੇਚਦੇ ਨਹੀਂ ਹਨ ਪਰ ਇੱਕ ਕੰਜ਼ਿਊਮਰ ਹੈਗੇ ਤੇ بیمار ਹਨ 19 ਕੇਸਿਸ ਚ ਅਸੀਂ ਜਿਹੜਾ ਇਹਨਾਂ ਨੂੰ ਡੀ ਐਡਿਕਸ਼ਨ ਲਈ ਅਸੀਂ ਭਰਤੀ ਕਰਾਇਆ ਹੈਗਾ ਡੀ ਐਡਿਕਸ਼ਨ ਸੈਂਟਰ ਚ ਤੇ ਜੇ ਉਹ ਕੰਪਲੀਟ ਕਰ ਲੈਂਦੇ ਆਪਣਾ ਪੂਰਾ ਡੀ ਐਡਿਕਸ਼ਨ ਤੇ ਇਹਨਾਂ ਨੂੰ ਅਸੀਂ ਜਿਹੜਾ ਸਜ਼ਾ ਵੀ ਨਹੀਂ ਕਰਾਵਾਂਗੇ ਇਸ ਤੋਂ ਇਲਾਵਾ ਤਕਰੀਬਨ 380 ਅਸੀਂ ਪਿਛਲੇ 5 ਹਫਤੇ ਦੇ ਵਿੱਚ 380 ਸਮਾ ਦਾ ਜਿਹੜਾ ਸੰਪਰਕ ਕੈਂਪਸ ਅਸੀਂ ਪਿੰਡ ਲੈਵਲ ਵਾਰਡ ਲੈਵਲ ਮੋਹੱਲਾ ਲੈਵਲ ਤੇ ਅਸੀਂ ਜਿਹੜਾ ਆਰਗੇਨਾਈਜ਼ ਕੀਤੇ ਹਨ ਇਹਦੇ ਵਿੱਚ ਸਾਰੇ ਲੋਅਰ ਰੈਂਕਸ ਤੋਂ ਲੈ ਕੇ ਸੀਨੀਅਰ ਰੈਂਕਸ ਵੱਲੋਂ ਜਿਹੜੀ ਆਪਣੀ ਹਾਜ਼ਰੀ ਭਰੀ ਗਈ ਹੈ ਤੇ ਵੱਡੇ ਪੱਧਰ ਤੇ ਲੋਕਾਂ ਦਾ ਇਹਦੇ ਵਿੱਚ ਸਾਨੂੰ ਸਹਿਯੋਗ ਮਿਲਿਆ ਹੈਗਾ ਇਹਦੀ ਲੜੀ ਦੇ ਵਿੱਚ ਹੀ ਪੰਜਾਬ ਸਰਕਾਰ ਵੱਲੋਂ ਇੱਕ ਸੇਫ ਪੰਜਾਬ ਟਿਪਲਾਈਨ ਦੀ ਸ਼ੁਰੂਆਤ ਕੀਤੀ ਗਈ ਹੈ ਜੋ ਕਿ ਇੱਕ ਵਟਸਐਪ ਚੈਟਬੋਟ ਹੈਗਾ ਹੈ ਜਿਹਦਾ ਨੰਬਰ ਹੈ 97791 00200 ਇਸ ਨੰਬਰ ਤੇ ਉਤੇ ਤੁਹਾਡੇ ਕੋਲ ਕੋਈ ਵੀ ਇਨਫੋਰਮੇਸ਼ਨ ਹੈਗੀ ਹੈ ਤੁਹਾਡੇ ਮੁਹੱਲੇ ਦੇ ਵਿੱਚ ਤੁਹਾਡੇ ਪਿੰਡ ਦੇ ਵਿੱਚ ਆ ਤੁਹਾਡੇ ਏਰੀਆ ਦੇ ਵਿੱਚ ਕੋਈ ਵੀ ਬੰਦਾ ਹੈਗਾ ਜੋ ਨਸ਼ਾ ਤਸਕਰੀ ਕਰਦਾ ਹੈਗਾ ਆ ਨਸ਼ਾ ਵੇਚਦਾ ਹੈਗਾ ਕੋਈ కెਮਿਸਟਰੀ ਹੋ ਸਕਦਾ ਹੈ ਤੇ ਉਹਦੀ ਲੜੀ ਦੇ ਵਿੱਚ ਤੁਸੀਂ ਇਸ ਚੈਟਬੋਟ ਦੇ ਰਾਹੀਂ ਸਾਨੂੰ ਇਨਫੋਰਮੇਸ਼ਨ ਪਹੁੰਚਵਾ ਸਕਦੇ ਹੋ ਅ ਇਸ ਚੈਟਬੋਟ ਦੀ ਖਾਸ ਗੱਲ ਇਹ ਹੈ ਕਿ ਤੁਹਾਡੀ ਜਿਹੜੀ ਆਈਡੈਂਟੀਟੀ ਹੈਗੀ ਹੈ ਉਹਨੂੰ ਬਿਲਕੁਲ ਗੋਪਨੀਯ ਗੁਪਤ ਰੱਖਿਆ ਜਾਂਦਾ ਹੈ ਤੇ ਸਾਡੇ ਕੋਲ ਸਿਰਫ ਇਨਫੋਰਮੇਸ਼ਨ ਪਹੁੰਚਦੀ ਹੈ ਮੈਨੂੰ ਦੱਸ ਕੇ ਖੁਸ਼ੀ ਹੋ ਰਹੀ ਹੈ ਕਿ ਪਿਛਲੇ 21 ਦਿਨਾਂ ਦੇ ਵਿੱਚ ਹੀ ਅਸੀਂ ਸੇ ਪੰਜਾਬ ਟਿਪਲਾਈਨ ਤੋਂ ਲੋਕਾਂ ਦੇ ਸਹਿਯੋਗ ਨਾਲ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਉਹਦੇ ਵਿੱਚ ਅਸੀਂ 12 ਮੁਕਦਮੇ ਐਨਡੀਪੀਐਸ ਐਕਟ ਦੇ ਜਿਹੜੇ ਦਰਜ ਕੀਤੇ ਹਨ ਜਿਹਦੇ ਵਿੱਚ ਅਸੀਂ ਦੋਸ਼ੀਆਂ ਨੂੰ ਵੀ ਅਰੈਸਟ ਕੀਤਾ ਹੈ ਤੇ ਉਹ ਦੇ ਫਾਰਵਰਡ ਬੈਕਵਰਡ ਲਿੰਕੇजेस ਤੇ ਵੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਅਸੀਂ ਅਰਸੇ ਹੀ ਅਰੈਸਟ ਕੀਤਾ ਸਰ ਮੀਡੀਆ ਰਾਹੀਂ ਮੈਂ ਲੋਕਾਂ ਨੂੰ ਹੀ ਅਪੀਲ ਕਰਨਾ ਚਾਹਾਂਗਾ ਕਿ ਇਸ ਟਿਪਲਾਈਨ ਦਾ ਤੇ ਆਪਣੇ ਨੀਅਰੈਸਟ ਪੁਲਿਸ ਸਟੇਸ਼ਨ ਦਾ ਵੱਧ ਤੋਂ ਵੱਧ ਜਿਹੜੀ ਇਨਫਾਰਮੇਸ਼ਨ ਸ਼ੇਅਰ ਕੀਤੀ ਚ ਸਾਡਾ ਸਹਿਯੋਗ ਕਰੋ ਤਾਂ ਜੋ ਨਸ਼ਾ ਜਿਹੜਾ ਕੋਡ ਹੈ ਉਹਨੂੰ ਅਸੀਂ ਜਲਦ ਜਿਹੜਾ ਪੁੱਟ ਸਕੀਏ ਸਰ ਜਿਹੜੀ ਕੋਟੀ ਫ੍ਰੀਜ਼ ਦੀ ਗੱਲ ਕਰ ਰਹੇ ਹੋ ਸਰ ਇਹਦੇ ਵਿੱਚ ਜਿਹੜੇ ਫ੍ਰੀਜ਼ ਕੀਤੀ ਹੈ ਕੋਟੀ ਆ ਜਿਹੜਾ ਪੀਲੇ ਪੰਜੇ ਜਿਹੜੇ ਅੱਗੇ ਪਿੱਛੇ ਜੇ ਸਮਾਨਤ ਸਾਈਡ ਚ ਲਾਏ ਆ ਤੇ ਇਹਨਾਂ ਦੀ ਕੋਟੀ ਦੇ ਉੱਤੇ ਵੀ ਪੀਲੇ ਪੀਲੇ ਚੰਨਣਗੇ ਕਿਉਂ ਜਿਹੜਾ ਪ੍ਰਾਪਰਟੀ ਫ੍ਰੀਜ਼ ਦਾ ਜਿਹੜੀ ਗੱਲ ਕਰ ਰਿਹਾ ਫ੍ਰੀਜ਼ ਦਾ ਮਤਲਬ ਕਿ ਉਹ ਪ੍ਰਾਪਰਟੀ ਕਿਸੇ ਕਹਾ ਵੇਚ ਨਹੀਂ ਸਕਦੇ ਉਹ ਪ੍ਰਾਪਰਟੀ ਵੇਚ ਨਹੀਂ ਸਕਦੀ ਜਦੋਂ ਇੱਕ ਵਾਰ ਨਸ਼ਾ ਤਸਕਰ ਸਜ਼ਾ ਹੋ ਜਾਂਦਾ ਹੈ ਕਿ ਐਨਡੀਕੇਸ ਮਕਦਮੇ ਚ ਤੇ ਜਿਹੜੀ ਪ੍ਰਾਪਰਟੀ ਫ੍ਰੀਜ਼ ਹੁੰਦੀ ਹੈ ਜਿਹੜੀ ਵੇਚ ਨਹੀਂ ਸਕਦੀ ਉਹ ਜ਼ਬਤ ਕਰਨ ਦੀ ਪ੍ਰੋਸੀਡਿੰਗਸ ਚੱਲ ਪੈਂਦੀ ਹੈ ਤੇ ਉਹਦੀ ਵੀ ਅਪਰੂਵਲ ਸਾਨੂੰ ਦਿੱਲੀ ਕੰਪਟੈਂਟ ਅਥਾਰਟੀ ਤੋਂ ਮਿਲਦੀ ਹੈ ਜਿੱਦਾਂ ਹੀ ਫੋਰਫੀਟਰ ਤੇ ਸਾਡੇ ਕੋਲ ਆਰਡਰ ਹੁੰਦਾ ਹੈ ਤੇ ਜਿਹੜਾ ਜ਼ਬਤਿਆ ਅਨੁਸਾਰ ਉਹਦੀ ਪ੍ਰਾਪਰਟੀ ਜਿਹੜੀ ਨਿਲਾਮ ਕਰਾਈ ਜਾਂਦੀ ਹੈ ਇੰਨੀ ਲੰਮੀ ਦੀ ਜੋ ਵੀ ਪ੍ਰੋਸੀਡਿਅਰ ਸਰਕਾਰੀ ਖਜ਼ਾਨੇ ਚ ਜਿਹੜੀ ਕਰਾਈ ਜਾਂਦੀ ਹੈ ਜੀ